ਤੇ ਕੋਈ ਕਾਰੋਬਾਰ ਨਹੀਂ ਗਾ ਉਹਦਾ ਹੈਗਾ, ਸਾਡੇ ਕੋਲ ਰਿਕਸ਼ਾ ਹੀ ਆ, ਚਲਾਉਂਦੇ ਆ। ਹੁਣ ਤੇ ਸਾਡੇ ਗੋਡੇ ਪੀੜ ਕਰਨ ਲੱਗ ਪਏ ਆ ਤੇ ਕਾਰੋਬਾਰ ਦੇ ਕੋਈ ਨਹੀਂ ਗਾ ਚੱਲਦਾ। ਇਹ ਬੈਟਰੀ ਨੇ ਸਾਡਾ ਜਿਹੜਾ ਆ ਜੁਗਾੜ ਸਾਰਾ ਖੋਹ ਲਿਆ ਹੈ ਤੇ ਕਾਰੋਬਾਰ ਸਾਡਾ ਠੱਪ ਹੋ ਗਿਆ ਆ।
ਤਿੰਨ ਚਾਰ ਬਣਦੇ ਹੋ, ਜ਼ੋਰ ਪੂਰਾ ਲੱਗਦਾ ਹੋਣਾ ਕਿ ਨਹੀਂ?
ਹਾਂ, ਜ਼ੋਰ ਪੂਰਾ ਲੱਗਦਾ ਹੈ। ਜਦੋਂ ਦੋ ਸਵਾਰੀਆਂ ਬਹਾ ਲਈਦੀਆਂ, ਜ਼ੋਰ ਪੂਰਾ ਲੱਗਦਾ ਹੈ ਜੀ। ਉਹਦੇ ਵਿੱਚ ਕੋਈ ਤਿੰਨ ਵੀ ਬਹਾ ਲਾ, ਦੋ ਵੀ ਬਹਾ ਲਾ, ਤਾਂ ਜ਼ੋਰ ਪੂਰਾ ਲੱਗਦਾ ਤੇ ਪੈਸਾ ਨਹੀਂ ਗੀ ਭਰਦੀ ਸਵਾਰੀ ਸਾਡੀ।
ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਰਿਕਸ਼ੇ ਚਲਾਉਂਦੇ ਨੂੰ?
ਮੈਨੂੰ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਹੋ ਚੱਲੇ ਜੀ।
ਪੰਜਾਹ ਪਚਵੰਜਾ ਸਾਲ।
ਹਾਂ।
ਕਦੋਂ ਦਾ ਸ਼ੁਰੂ ਕੀਤਾ ਸੀ?
ਉਦੋਂ ਪੰਜਾਹ ਪੈਸੇ ਸਵਾਰੀ ਚੱਲ, ਜਵਾਨੀ ਵੇਲੇ ਚਲਾਇਆ ਮੈਂ ਰਿਕਸ਼ਾ।
ਅੱਛਾ।
ਪੰਜਾਹ ਪੈਸੇ ਚੱਲਦੇ ਸਵਾਰੀ ਦੇ, ਢੇਲੀ ਸਵਾਰੀ ਚੱਲਦੀ ਦਰਬਾਰ ਸਾਹਿਬ ਦੀ। ਤੇ ਹੁਣ ਤੱਕ ਹੁਣ ਮਸ਼ੀਨਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਡੇ ਕੋਲ ਗੱਲ ਨਹੀਂ ਬਣਦੀ ਉਹ ਜਿਹੀ। ਹੁਣ ਆਹ ਦੋ ਸੌ, ਢਾਈ ਸੌ, ਦੋ ਢਾਈ ਸੌ ਰੁਪਈਆ ਬਣਦਾ ਸਾਰਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ ਦ- ਅਕਾਲ ਤਖਤ ਸਾਹਿਬ ਦੇ ਕੋਲ। ਅਕਸਰ ਹੀ ਜੇ ਦੇਖਿਆ ਜਾਂਦਾ ਹੈ, ਲੋਕੀ ਜਦੋਂ ਦਰਬਾਰ ਸਾਹਿਬ ਆਉਂਦੇ ਨੇ ਤੇ ਇੱਥੇ ਰਿਕਸ਼ੇ ਚੱਲਦੇ ਤੁਹਾਨੂੰ ਹਮੇਸ਼ਾ ਦੇਖਦੇ ਹੋਣਗੇ। ਜੇ ਪਹਿਲਾਂ ਦੀ ਗੱਲ ਕਰ ਲਈਏ, ਪਹਿਲਾਂ ਹੱਥਾਂ ਵਾਲੇ ਰਿਕਸ਼ੇ ਹੁੰਦੇ ਸੀ, ਜਿਹੜੇ ਲ- ਜਿਹੜੇ ਲੋਕ ਨੇ ਹੱਥਾਂ ਨਾਲ ਰਿਕਸ਼ੇ ਚਲਾਉਂਦੇ ਸੀਗੇ, ਪੈਰਾਂ ਨਾਲ ਹੀ ਰਿਕਸ਼ੇ ਚਲਾਉਂਦੇ ਸੀ। ਅੱਜ ਕੱਲ੍ਹ ਜਿਹੜੇ ਈ ਰਿਕਸ਼ੇ ਆ ਚੁੱਕੇ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਕਿੰਨਾ ਕੁ ਫਰਕ ਪੈ ਗਿਆ। ਅਸੀਂ ਇਸ ਵਕਤ ਅਕਾਲ ਤਖਤ ਸਾਹਿਬ ਦੇ ਕੋਲ ਮੌਜੂਦ ਹਾਂ। ਜਿਹੜੇ ਇਹ ਰਿਕਸ਼ੇ ਨੇ ਤੁਹਾਨੂੰ ਅੱਜ ਕੱਲ੍ਹ ਬਹੁਤ ਹੀ ਘੱਟ ਸੰਖਿਆ ਦੇ ਵਿੱਚ ਵੇਖਣ ਨੂੰ ਮਿਲਦੇ ਹੋਣਗੇ, ਕਿਉਂਕਿ ਦੇਖਿਆ ਜਾਵੇ ਕਿ ਈ ਰਿਕਸ਼ੇ ਆਉਣ ਨਾਲ, ਆਟੋ ਆਉਣ ਦੇ ਨਾਲ ਇਹਨਾਂ ਦੇ ਕੰਮ 'ਚ ਕਿੰਨਾ ਕੁ ਫਰਕ ਪੈ ਗਿਆ, ਕਿੰਨਾ ਕੁ ਇਹਨਾਂ ਦੀ ਦਿਹਾੜੀ ਪੈਂਦੀ ਹੈ, ਸਾਰੀ ਗੱਲਬਾਤ ਕਰਾਂ। ਕਿਉਂਕਿ ਅਕਸਰ ਦੇਖਦੇ ਹਾਂ ਕਿ ਲੋਕੀ ਜਦ ਆਉਂਦੇ ਨੇ ਨਾ ਭਾਅ ਦਾਲ ਵੀ ਕਰਦੇ ਨੇ। ਜੇ ਇਹ ਰੁਪਈਏ ਤੀਹ ਮੰਗਦੇ ਨੇ, ਇਹਨਾਂ ਨੂੰ ਵੀਹ ਜਾਂ ਦਸ ਦਿੱਤੇ ਜਾਂਦੇ ਨੇ। ਸਾਰੀ ਗੱਲਬਾਤ ਕਰਾਂਗੇ ਕਿਉਂਕਿ ਇਹ ਵੀ ਇੱਕ ਇਨਸਾਨ ਨੇ, ਇਹਨਾਂ ਨੇ ਵੀ ਆਪਣਾ ਘਰ ਚਲਾਉਣਾ ਹੈ। ਤੇ ਸਾਡੇ ਨਾਲ ਮੌਜੂਦ ਨੇ ਇਹ ਬਜ਼ੁਰਗ ਲੋਕ ਨੇ ਜਿਹੜੇ ਤੇ ਤੁਸੀਂ ਦੇਖ ਸਕਦੇ ਹੋ, ਅਕਸਰ ਵੇਖਦੇ ਆ ਨੌਜਵਾਨ ਜਿਹੜੇ ਨੇ ਕਿ ਕੋਈ ਹਾਰਡ ਵਰਕ ਨਹੀਂ ਕਰਦੇ, ਸਿਰਫ ਜਿਮ ਹੀ ਜਾਂਦੇ ਨੇ ਜਾਂ ਉੱਥੇ ਜਿਹੜੇ ਮਿਹਨਤ ਕਰਦੇ ਨੇ, ਤੇ ਜਿਹੜੇ ਇਹ ਲੋਕ ਨੇ ਇਹ ਅਸਲ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕਲਮ ਸਿੰਘ ਜੀ।
ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਰਿਕਸ਼ੇ ਚਲਾਉਂਦੇ ਨੂੰ?
ਮੈਨੂੰ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਹੋ ਚੱਲੇ ਜੀ।
ਪੰਜਾਹ ਪਚਵੰਜਾ ਸਾਲ।
ਹਾਂ।
ਕਦੋਂ ਦਾ ਸ਼ੁਰੂ ਕੀਤਾ ਸੀ?
ਉਦੋਂ ਪੰਜਾਹ ਪੈਸੇ ਸਵਾਰੀ ਚੱਲ, ਜਵਾਨੀ ਵੇਲੇ ਚਲਾਇਆ ਮੈਂ ਰਿਕਸ਼ਾ।
ਅੱਛਾ।
ਪੰਜਾਹ ਪੈਸੇ ਚੱਲਦੇ ਸਵਾਰੀ ਦੇ, ਢੇਲੀ ਸਵਾਰੀ ਚੱਲਦੀ ਦਰਬਾਰ ਸਾਹਿਬ ਦੀ। ਤੇ ਹੁਣ ਤੱਕ ਹੁਣ ਮਸ਼ੀਨਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਡੇ ਕੋਲ ਗੱਲ ਨਹੀਂ ਬਣਦੀ ਉਹ ਜਿਹੀ। ਹੁਣ ਆਹ ਦੋ ਸੌ, ਢਾਈ ਸੌ, ਦੋ ਢਾਈ ਸੌ ਰੁਪਈਆ ਬਣਦਾ ਸਾਰਾ ਜੀ। ਤੋਂ ਬੈਟਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਨੂੰ ਰੱਖਿਆ ਪੈਸੇ ਨੂੰ ਦੇ ਕੇ ਖੁਸ਼ ਨਹੀਂ। ਉਹਨਾਂ ਸੌ ਸੌ ਰੁਪਈਆ ਦਿੰਦੀ, ਅਸੀਂ ਆਪਣੀ ਮਜ਼ਦੂਰੀ ਮੰਗਾ ਲੈ ਅਸੀਂ ਬੈਟਰੀ ਕਰ ਲੈਂਦੇ ਆ।
ਹਾਂ। ਤੇ ਬਾਪੂ ਜੀ, ਜਦੋਂ ਤੁਸੀਂ ਪਹਿਲਾਂ ਰਿਕਸ਼ਾ ਚਲਾਉਂਦੇ ਉਦੋਂ ਕੀ ਇੱਥੋਂ ਦਾ ਮਾਹੌਲ ਕੀ ਹੁੰਦਾ ਸੀ, ਕਿੱਦਾਂ ਦਾ ਆਸ-ਪਾਸ ਹੁੰਦਾ ਸੀ, ਸੰਗਤ ਆਉਂਦੀ ਸੀ, ਤੁਸੀਂ ਨੂੰ ਲੈ ਸੰਗਤ ਨੂੰ ਲੈ ਕੇ ਆਉਂਦੇ ਸੀਗੇ, ਕਿੱਦਾਂ ਦਾ ਉਦੋਂ ਮਾਹੌਲ ਕਿੱਦਾਂ ਦਾ ਹੁੰਦਾ ਸੀ?
ਨਹੀਂ, ਉਦੋਂ ਵੀ ਮਾਹੌਲ ਬਹੁਤ ਵਧੀਆ ਸੀ, ਬਹੁਤ ਠੀਕ ਮਾਹੌਲ ਸੀ।
ਜੀ
ਉਦੋਂ ਸੰਗਤ ਆਪਾਂ ਰਾਤ ਦਿਨ ਇੱਥੇ ਸੌਂਦੇ ਵੀ, ਰਾਤ ਰਾਤ ਚੌ ਰਾਤ ਵੀ ਸੌ ਜਾਂਦੇ ਇਸ ਵਕਤ ਬਾਹਰ ਹੀ।
ਜੀ ਜੀ
ਉਦੋਂ ਮਾਹੌਲ ਬਹੁਤ ਵਧੀਆ ਸੀ, ਕੋਈ ਗੱਲਬਾਤ ਨਹੀਂ, ਕੋਈ ਗੱਲ ਨਹੀਂ, ਵਧੀਆ ਬਾਹਰ ਹੋ ਗਿਆ।
ਜੀ।
ਹੁਣ ਇੰਨਾ
ਨਹੀਂ ਤੇ ਕਿੰਨੇ ਕ ਪੈਸੇ ਕਿੰਨੇ ਚੱਲਦੇ ਸੀ ਉਦੋਂ?
ਉਦੋਂ ਪੰਜਾਹ ਪੈਸੇ ਸਵਾਰੀ ਚੱਲਦੀ ਸੀ।
ਪੰਜਾਹ ਰੁਪਏ।
ਬਸ ਜਾਂ ਪੰਜਾਹ ਪੈਸੇ ਧੇਲੀ ਸਵਾਰੀ ਚੱਲਦੀ ਸੀ, ਇੱਕ ਰੁਪਏ ਦੋ ਸਵਾਰੀ ਜਾਂਦੀਆਂ।
ਅੱਛਾ
ਜੇ ਉਹਦੀ ਮੈਂ ਗੱਲ ਕਰਦਾ, ਮੈਂ ਆਪਣੀ ਵੇਲੇ ਦੀ ਗੱਲ ਕਰਨ ਡਿਆ ਵਾਂ, ਜਵਾਨੀ ਵੇਲੇ।
ਅੱਛਾ। ਤੇ ਉਦੋਂ ਸੰਗਤ ਜਦੋਂ ਆਉਂਦੀ ਫਿਰ ਬਹਿੰਦੀ ਹੁੰਦੀ ਸੀ ਰਿਕਸ਼ੇ ਦੇ ਉਦੋਂ ਮਤਲਬ?
ਹਾਂਜੀ, ਉਦੋਂ ਰੱਖਿਆ ਕਰ ਰੱਖੇ ਕੰਮ ਹੀ ਰੱਖੇ ਦਾ ਸੀ ਤੇ ਉਦੋਂ ਟਾਂਗੇ ਰੱਖੇ ਸੀ, ਟੈਂਪੂ ਨਹੀਂ ਹੈਗੇ।
ਅੱਛਾ ਅੱਛਾ।
ਇਹ ਸਭ ਕੁਝ ਬਾਅਦ ਚ ਆਇਆ ਫਿਰ।
ਅੱਛਾ, ਤੇ ਬਾਪੂ ਜੀ, ਇਹ ਤੁਸੀਂ ਵਾਹਵਾ ਲੰਮਾ ਸਮਾਂ ਹੋ ਗਿਆ ਤੁਹਾਨੂੰ, ਪੰਜਾਹ ਪਚਵੰਜਾ ਸਾਲ ਥੋੜੇ ਨਹੀਂ ਹੁੰਦੇ, ਮਤਲਬ ਕਿ ਅੱਧੀ ਜ਼ਿੰਦਗੀ ਨਿਕਲ ਜਾਂਦੀ ਹੈ ਇਨਸਾਨ ਦੀ। ਤੁਸੀਂ ਕਿੰਨੇ ਬਜ਼ੁਰਗ ਹੋ, ਅਹ ਫਰਕ ਕੀ ਦੇਖ ਰਹੇ ਹੋ ਕਿ ਇਹ ਚੀਜ਼ਾਂ ਆਉਣ ਦੇ ਨਾਲ, ਇੱਕ ਤੇ ਕਹਿੰਦੇ ਜਿਹੜੀ ਆ ਟੈਕਨੋਲੋਜੀ ਇਹ ਲੋਕਾਂ ਵਾਸਤੇ ਫਾਇਦੇਮੰਦ ਹੈ, ਤੁਹਾਡੇ ਲਈ ਕਿੰਨੀ ਕੁ ਨੁਕਸਾਨਦਾਇਕ ਹੋ ਗਈ ਹੈ ਟੈਕਨੋਲੋਜੀ ਆ ਜਿਹੜੇ ਈ ਰਿਕਸ਼ੇ ਆ ਗਏ ਜਿਹੜੇ?
ਸਾਡੇ ਵਾਸਤੇ ਸਾਡੇ ਵਾਸਤੇ ਵੀ ਬਹੁਤ ਨੁਕਸਾਨ ਆ। ਸਾਡੇ ਵਾਸਤੇ ਤਾਂ ਸਾਡਾ ਕੰਮ ਨਹੀਂ ਚੱਲਦਾ, ਸਾਡਾ ਇਹ ਨੁਕਸਾਨ ਹੋਣਾ ਭਾਈ, ਤੁਹਾਡਾ ਕਾਰੋਬਾਰ ਘਟ ਗਿਆ ਵਾ।
ਅੱਛਾ ਅੱਛਾ। ਤੇ
ਤੇ ਜੇ ਕਈ ਵਾਰ ਖਲੋ ਖਲੋ ਘੰਟਾ ਘੰਟੇ ਸਵਾਰੀ ਬਾਅਦ ਸਵਾਰੀ ਮਿਲਦੀ ਆ, ਜੇ ਕੋਈ ਦਸਾਂ ਵੀਹਾਂ ਦੀ ਮਿਲਦੀ ਸਵਾਰੀ, ਕਿਸੇ ਨੇ ਦਸ ਵੀਹ ਦੇਣੇ, ਵੱਧ ਤੋਂ ਵੱਧ ਨਹੀਂ ਮਿਲਣਗੇ।
ਨਹੀਂ, ਲੋਕੀ ਫੇਰ ਕਰਦੇ ਹੋਣਗੇ ਜੀ, ਨਹੀਂ ਮੈਂ ਤੀਹ ਦੇਣੇ ਨਹੀਂ, ਤੁਸੀਂ ਦਸ ਮੰਗਦੇ ਇਦਾਂ ਕਰਦੇ ਆ?
ਹਾਂਜੀ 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 ਕਿਸੇ ਕੋ ਤੀਹ ਮੰਗਿਆ, ਉਹਨਾਂ ਨੇ ਮੈਂ ਦਸ ਦੇ ਕੇ ਆਈ ਆ, ਬੈਂਡ ਜਾਂ ਦਸ ਰੁਪਏ ਲੈਂਦੇ, ਅਸੀਂ ਦਸ ਦੇਣੇ ਆ, ਤੇ ਫਿਰ ਕੀ ਕਰੀਏ? ਆਹ ਗੱਲਬਾਤ ਹੈ।
ਗੁਜ਼ਾਰਾ ਹੋ ਜਾਂਦਾ ਕਿ ਨਹੀਂ, ਮੁਸ਼ਕਿਲ ਹੀ ਹੈ?
ਇਸ ਤਰ੍ਹਾਂ ਬੜੀ ਮੁਸ਼ਕਿਲ ਹੈ ਜੀ, ਮਹਿੰਗਾਈ ਬਹੁਤ ਜ਼ਿਆਦੀ ਆ।
ਹਾਂਜੀ।
ਟਾਈਮ ਟਾਈਮ ਪਾਸ ਕਰਨਾ ਬੜੀ ਮੁਸ਼ਕਿਲ ਹੋ ਜਾਂਦਾ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ।
ਇੱਥੇ ਵੀ ਨਹੀਂ ਖਲੋਣ ਦਿੰਦੇ ਆਦੇ ਬੜੇ।
ਮਹਿੰਗਾਈ ਬਹੁਤ ਜ਼ਿਆਦੀ ਆ ਤੇ ਨਹੀਂ ਗੱਲ ਬਣਦੀ ਹੋਈ।
ਤੇ ਬਾਪੂ ਜੀ, ਅਹ ਜਿਹੜੀ ਸਵਾਰੀ ਆਉਂਦੀ ਆ ਉਹ ਭਾਅ ਤਾਲ ਕਰਦੀ, ਤੁਸੀਂ ਕਰਦੇ ਹੁੰਦੇ ਕਿ ਨਹੀਂ ਸਾਡੀ ਤਾਂ ਤੇ ਲੱਤਾਂ ਨਾਲ ਚਲਾਉਣਾ ਮਿਹਨਤ ਲੱਗਦੀ?
ਹਾਂਜੀ ਹਾਂਜੀ ਹਾਂਜੀ। ਮੈਂ ਹਾਂਜੀ ਹਾਂਜੀ, ਅੱਜ ਉਹ ਜੋ ਆਖੀਦਾ ਉਹ ਪੈਸੇ ਭਰਦੀ ਨਹੀਂ ਹੈ ਫਿਰ ਘਾਟੇ 'ਚ ਖੜਨੀ ਪੈਂਦੀ, ਕੀ ਕਰੀਏ।
ਕੀ ਉਦੋਂ ਮੰਨਦੇ ਸਵਾਰੀ ਗੱਲ? ਅੱਛਾ। ਹੂੰ।
ਹਾਂਜੀ ਹਾਂਜੀ
ਘੱਟੇ ਲਈ।
ਅੱਛਾ, ਘੱਟ ਚ ਘੱਟ ਚ ਲੈ।
ਹਾਂਜੀ।
ਬਾਪੂ ਜੀ, ਤੁਹਾਨੂੰ ਕਿੰਨਾ ਸਮਾਂ ਹੋ?
ਮੈਨੂੰ ਚਾਲੀ ਪੰਜਾਹ ਸਾਲ ਹੋ ਚੱਲੇ ਆ।
ਅੱਛਾ।
ਤੇ ਕੋਈ ਕਾਰੋਬਾਰ ਨਹੀਂ ਗਾ ਉਹਦਾ ਹੈਗਾ, ਸਾਡੇ ਕੋਲ ਰਿਕਸ਼ਾ ਹੀ ਆ, ਚਲਾਉਂਦੇ ਆ। ਹੁਣ ਤੇ ਸਾਡੇ ਗੋਡੇ ਪੀੜ ਕਰਨ ਡੈ ਪਏ ਆ ਤੇ ਕਾਰੋਬਾਰ ਦੇ ਕੋਈ ਨਹੀਂ ਗਾ ਚੱਲਦਾ।
ਹਾਂ।
ਇਹ ਬੈਟਰੀ ਨੇ ਸਾਡਾ ਜਿਹੜਾ ਆ ਜੁਗਾੜ ਸਾਰਾ ਖੋਹ ਲਿਆ ਹੈ।
ਅੱਛਾ।
ਹਾਂ, ਜੁਗਾੜ ਸਾਰਾ ਖੋਹ ਲਿਆ ਬੈਟਰੀ ਨੇ ਤੇ ਕਾਰੋਬਾਰ ਸਾਡਾ ਠੱਪ ਹੋ ਗਿਆ ਆ।
ਅੱਛਾ।
ਹਾਂਜੀ, ਇਹ ਆ ਵੀ ਸਾਨੂੰ ਕੋਈ ਆਮਦਨ ਨਹੀਂ ਹੋ ਰਹੀ।
ਤੇ ਮੈਂ ਬਾਪੂ ਜੀ ਵੇਖਿਆ ਜਾਵੇ ਤੁਸੀਂ ਕਹਿੰਦੇ ਗੋਡੇ ਦਰਦ ਕਿੰਨਾ ਕੁ, ਕਿਉਂਕਿ ਲੋਕੀ ਤਿੰਨ ਚਾਰ ਬਣਦੇ ਹੋ, ਜ਼ੋਰ ਪੂਰਾ ਲੱਗਦਾ ਹੋਣਾ ਕਿ ਨਹੀਂ?
ਹਾਂ, ਜ਼ੋਰ ਪੂਰਾ ਲੱਗਦਾ ਹੈ। ਜਦੋਂ ਦੋ ਸਵਾਰੀਆਂ ਬਹਾ ਲਈਦਾ, ਜ਼ੋਰ ਪੂਰਾ ਲੱਗਦਾ ਹੈ ਜੀ। ਉਹਦੇ ਵਿੱਚ ਕੋਈ ਤਿੰਨ ਵੀ ਬਹਾ ਲਾ, ਦੋ ਵੀ ਬਹਾ ਲਾ, ਤ- ਜ਼ੋਰ ਪੂਰਾ ਲੱਗਦਾ ਤੇ ਪੈਸਾ ਨਹੀਂ ਗੀ ਭਰਦੀ ਸਵਾਰੀ ਸਾਨੂੰ।
ਅੱਛਾ, ਕੀ ਕਹਿੰਦੀ ਸਵਾਰੀ, ਕੀ ਕਹਿੰਦੀ?
ਸਵਾਰੀ ਕਹਿੰਦੀ ਆ ਦਸ ਦੇਣੇ ਆ, ਕੋਈ ਤੇ ਕੋਈ ਕਿਸ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ ਆ, ਦਸ ਰੁਪਏ ਦੇਣੇ ਆ। ਅਸੀਂ ਬੈਟਰੀ ਤੇ ਆਏ ਆ, ਦਸ ਰੁਪਏ ਦੇਣੇ ਆ। ਉਹਨਾਂ ਨੂੰ ਸੌ ਵੀ ਭਰ ਦਿੰਦੇ ਆ, ਸਾਨੂੰ ਪੈਸਾ ਨਹੀਂ ਭਰਦੇ।
ਅੱਛਾ।
ਗਰੀਬ ਜਨਤਾ ਨੂੰ ਪੈਸਾ ਨਹੀਂ ਭਰਦੇ।
ਤੇ ਵੈਸੇ ਬਾਪੂ ਜੀ, ਵੈਸੇ ਕਈ ਲੋਕ ਠੇਕੇ ਤੇ ਲੈ ਕੇ ਆਉਂਦੇ ਰਿਕਸ਼ਾ, ਤੁਹਾਡਾ ਆਪਣਾ ਕਿ ਠੇਕੇ ਤੇ?
ਹਾਂਜੀ। ਨਹੀਂ, ਠੇਕੇ ਤੇ ਆ ਰਕਸ਼ਾ ਸਾਡਾ। ਕਿਰਾਏ ਕਿਰਾਇਆ ਜਿਹਾ।
ਤੇ ਉਹਦੀ ਕਿੰਨੀ ਬਣਦੀ ਹੈ? ਕਿੰਨਾ ਕਿਰਾਇਆ
ਕਿਰਾਇਆ ਪੰਜਾਹ ਰੁਪਏ ਕਿਰਾਇਆ ਇਹਦਾ।
ਦਿਨ ਦਾ?
ਹਾਂ, ਦਿਨ ਦਾ ਪੰਜ ਵਜੇ ਤੱਕ।
ਤੇ ਕਿੰਨ ਅੱਛਾ, ਪੰਜ। ਤੇ ਕਿੰਨੇ ਕੁ ਵੱਟ ਲੈਂਦੇ ਤੁਸੀਂ ਦਿਨ ਦੇ?
ਦੋ ਢਾਈ ਸੌ ਰੁਪਇਆ ਬੜੇ ਜ਼ੋਰ ਨਾਲ ਬਣਦਾ ਸ਼ਾਮ ਤੱਕ।